ਮੇਰਾ ਨਾਮ ਰਜਵੰਦ ਕੌਰ ਤੇ ਕੀ ਹੋਇਆ ਕਿਸੀ ਤੁਹਾਡੇ ਨਾਲ ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ ਕੌਣ ਆਇਆ ਸੀ ਅਮਰ ਮਸੀਹ ਤੇ ਉਹਦੀ ਘਰ ਦੀ ਫਾਰਮੇਲਾ ਉਹ ਕੌਣ ਹੈ ਨੋਵਾ ਗੱਡੀ ਤੇ ਅਮਨ ਮਸੀਹ ਕੌਣ ਉਹ ਸਾਡੇ ਏਰੀਆ ਦੇ ਹੀ ਆ ਹਾਂਜੀ 12 ਸਾਲ ਤੋਂ ਮੈਨੂੰ ਜਾਣਦੇ ਆ ਠੀਕ ਹੈ ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ 5-6 ਸਾਲ ਤੋਂ ਹੈ ਨਹੀਂ ਆ ਲੇਕਿਨ ਇਹ ਮੇਰੇ ਮੁੰਡੇ ਨੂੰ 15 ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ ਠੀਕ ਹੈ ਇਹਦੇ ਬਰਖਲਾਸ 9 ਸਾਲ ਤੋਂ ਮੈਂ ਇਹਦੇ ਬਰਖਲਾਸ ਕਮਿਸ਼ਨਰ ਦਫਤਰ ਕੰਪਲੇਨ ਵਗੈਰਾ ਕੀਤੀ ਠੀਕ ਹੈ ਡੇਢ ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ 2 ਫਰਵਰੀ ਤੋਂ ਹੂੰ 10 ਫਰਵਰੀ ਤੋਂ ਲੈ ਕੇ 19 ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ ਠੀਕ ਹੈ ਘਰੋਂ 19 ਮਾਰਚ ਦੇ ਭੱਜੀ ਮੈਂ ਇਹਦੇ ਘਰੋਂ ਹੂੰ ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ ਇਹਨੇ ਸਾਰੇ ਕਿਤੇ ਕੈਦ ਤੱਕ ਕਿਸੇ ਹੋਰ ਨਾਲ ਭਾਜੀ ਠੀਕ ਹੈ ਫਿਰ ਮੈਨੂੰ ਵਿਆਹੀ ਸੀ ਉਹਦੇ ਨਾਲ ਨਹੀਂ ਮੈਂ ਵਿਆਹ ਨਹੀਂ ਕਰਾਇਆ ਮੈਨਾਂ ਜ਼ਬਰਦਸਤੀ ਕਰਦਾ ਠੀਕ ਹੈ ਅਗਲਾ ਪੰਤਾ ਵਿਆਹ ਆ ਉਹ ਵੀ ਵਿਆਹ ਆ ਠੀਕ ਹੈ ਡੇਢ ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ ਠੀਕ ਹੈ ਫਿਰ ਉਹਨਾਂ ਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ ਠੀਕ ਹੈ ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ ਵੀ ਤਾਂ ਉਸੜੀ ਦਾ ਹੀ ਫਿਰ ਉਹਨਾਂ ਨੇ ਜਾਨ ਹਮਲਾ ਕੀਤਾ ਨਹੀਂ ਕੱਲ ਜਿਹੜੇ ਤੁਹਾਡੇ ਉੱਤੇ ਹਮਲਾ ਆਇਆ 13 ਤਰੀਕ ਤੋਂ ਮੈਂ ਕਾਮਤੋ ਆ ਰਹੀ ਸੀ ਉਹ ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ ਮੇਰੇ ਪਿੱਛੇ ਪਿੱਛੇ ਆ ਰਹੇ ਹਾਂਜੀ ਹਾਂਜੀ ਪਿੱਛੇ ਆਏ ਆ ਫਿਰ ਉਹਨਾਂ ਨੇ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ ਹਾਂਜੀ ਉੱਥੇ ਆ ਕੇ ਫੇਰ ਇੰਨੇ ਮੈਂ ਤੇ ਗੱਡੀ ਚੜਾਈ ਆ ਠੀਕ ਆ ਫੇਰ ਗੱਡੀ ਤੋਂ ਉੱਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ ਮੇਰੇ ਗੋਡਿਆਂ ਤੇ ਲੱਗੀ ਮੈਂ ਡਿੱਗ ਗਈ ਫੇਰ ਇੰਨੇ ਜਨੇ ਉੱਤਰ ਕੇ ਮੈਨੂੰ ਮਾਰਿਆ ਪਹਿਲੇ ਵਾਲਾ ਤੋਂ ਤੂੰ ਆ ਹਾਂਜੀ ਫੇਰ ਇੰਨੇ ਇਹਦੀ ਘਰ ਦੀ ਨਿਕਲੀ ਆ ਫੇਰ ਮੈਂ ਉਹਦੇ ਫੇਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀ ਇੰਨੇ ਵਿਚਾਰਿਆ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰਦੇ ਫੇਰ ਉਹਨੇ ਮੈਨੂੰ ਮਾਰਤਾ ਹੈ ਇਹ ਕਹਿੰਦਾ ਹੈ ਕਿ ਇਹਨੂੰ ਮਾਰ ਦੇ ਇਹਨੂੰ ਜਾਨੋਂ ਮਾਰ ਦੇ ਵਾਲੇ ਦੁਆਲੇ ਤੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਨਹੀਂ ਬਚਾਇਆ ਕਿਸੇ ਨੇ ਵੀ ਨਹੀਂ ਬਚਾਇਆ ਸਾਬ ਦੇਖ ਹੀ ਰਹੇ ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਬਗਲ ਨੂੰ ਲੈ ਕੇ ਕੰਪਲੇਂਟ ਉਦੋਂ ਹੀ ਆਏ ਆ ਆਪਾਂ ਸਿੱਧਾ ਆਏ ਚੌਂਕੀ ਥਾਣੇ ਉਦੋਂ ਦਾ ਕਾਰਵਾਈ ਕਿਉਂ ਨਹੀਂ ਹੁੰਦੀ ਉਦੋਂ ਦਾ ਕਿਸੇ ਨੇ ਫੜਿਆ ਨਹੀਂ ਪਤਾ ਨਹੀਂ ਪਤਾ ਨਹੀਂ 1 ਲੱਖ 20 ਪਤਾ ਨਹੀਂ ਕਿਉਂ ਨਹੀਂ ਕਰਦੇ ਪਏ ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੈਨੂੰ ਮੇਤੇ ਜਾਣ ਲੈਵਾ ਹਮਲਾ ਹੋਇਆ ਹੈ ਹਾਂਜੀ ਹਾਂਜੀ ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਨਹੀਂ ਲੱਗਦਾ ਕਿ ਕਿਉਂ ਨਹੀਂ ਕਰਦੀ ਕਾਰਵਾਈ ਪਤਾ ਨਹੀਂ ਸਰ ਮੈਨੂੰ ਮੈਂ ਗਰੀਬ ਆ ਉਹ ਪੈਸੇ ਵਾਲਾ ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ ਮੈਨੂੰ ਨਹੀਂ ਪਤਾ ਉਹ ਬੰਦਾ ਵਿਆਹਿਆ ਵੀ ਆ ਵਿਆਹਿਆ ਉਹਦੇ 4 ਬੱਚੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੇਰੇ ਨਾਲ ਜੋ ਮੈਨੇ ਵੀਡੀਓ ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਿੰਨਾ ਟਾਈਮ ਤੁਸੀਂ ਉਹਦੇ ਨਾਲ ਰਿਲੇਸ਼ਨ ਚ ਰਹੇ ਸੀ ਮੇਨਾ 12 ਸਾਲ ਹੋ ਗਿਆ 5 ਸਾਲ ਤੋਂ ਮੈਂ ਆਪਣੇ ਘਰ ਆ ਗਈ ਠੀਕ ਹੈ ਉਦੋਂ ਬਾਅਦ ਵਿੱਚ ਮੈਂ ਉਹ ਤੋਂ ਪਿੱਛੇ ਹਟੀਆਂ ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ ਮੇਰਾ ਪਿੱਛਾ ਕਰਦਾ ਠੀਕ ਹੈ ਹੋਂਤਾਂ ਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨ ਲੈਵਾ ਹਮਲਾ ਕੀਤਾ ਗਿਆ ਕਿਉਂਕਿ ਮੈਂ ਪੁਲਿਸ ਕਮਿਸ਼ਨਰ ਦਫ਼ਤਰ ਪੇਸ਼ ਹੋਈ ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ ਤੇ ਲਾਇਆ ਸਾਡੇ ਘਰ ਲੜਾਈ ਪੁੰਦਾ ਮੇਰਾ ਕਿੰਨੇ ਸਾਲ ਦਾ ਪੁੱਤ ਹੈ ਤੁਹਾਡਾ ਜੀ 17 ਸਾਲ ਦਾ ਅਚਾਨਕ ਨਸ਼ੇ ਚਲਾਏ ਨੇ ਨਸ਼ੇ ਚਲਾਏ ਨੇ ਸਾਰੀ ਸੀਆਈਡੀ ਲੰਦਾ ਕਿੱਥੇ ਜਾਂਦੇ ਮੈਨੂੰ ਬਦਨਾਮ ਕਰਦਾ ਪਿੰਡ 'ਚ ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਇਸੇ ਕਰਕੇ ਕਿ ਕਿਤੇ ਜਾਓਗੀ ਕਿਤੇ ਪੇਸ਼ ਹੋਗੀ ਤੇ ਮੈਨੂੰ ਮੇਤੇ ਪਰਚੇ ਕਰਾਏਗੀ ਮੈਨੂੰ ਅੰਦਰ ਕਰਾਏਗੀ ਹੁਣ ਮੰਗ ਕੀ ਕਰਦੇ ਜੀ ਮੇਰੇ ਨਾਲ ਜੋ ਵੀ ਮੇਰੇ ਨਾਲ ਹਸਾਇਆ ਮੇਰਾ ਇਹ ਹਸਾసే ਦੇ ਦੇਖ ਕੇ ਮੈਨੂੰ ਮੈਨਾਂ ਇਨਸਾਫ ਕੀਤਾ ਜੇ ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਠੀਕ ਹੈ ਉਹਦੀ ਘਰ ਦੀ ਨੂੰ ਤੇ ਉਹਦੇ ਘਰ ਵਾਲੀ ਠੀਕ ਹੈ ਹਾਂਜੀ ਕੀ ਮਾਮਲਾ ਸਰ ਇਹ ਇੱਕ ਲੇਡੀ ਜੀ ਰਾਜਵੰਤ ਕੌਰ ਹੈਗੀ ਹੈ ਜੀ ਇਹ ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ ਜਿਹੜੇ ਬੰਦੇ ਲੜੇ ਨੇ ਜੀ ਅਮਰਮਸੀ ਹੋਣੀ ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਵਾਜੀ ਹੋ ਗਈ ਲੜਾਈ ਝਗੜਾ ਹੋ ਗਿਆ ਜੀ ਉਸ ਸੰਬੰਧੀ ਅਸੀਂ FIR ਨੰਬਰ 18 ਦਰਜ ਕਰ ਦਿੱਤੀ ਹੈ ਜੀ ਤੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ ਉਹ ਵੀ ਕਰ ਦਿੱਤੀ ਹੈ ਜੀ ਇਹ ਵਿੱਚ ਜਦੋਂ ਰਾਜਨ ਦੇ 12 ਸਾਲ ਤੋਂ ਉਹਨਾਂ ਨਾਲ ਰਿਲੇਸ਼ਨ ਕੀ ਰਹੇ ਉਹਨਾਂ ਨੇ ਉਹਨਾਂ ਬੱਚੇ ਨੂੰ ਕਹਿੰਦੇ ਮੇਰੇ ਬੱਚੇ ਨੂੰ ਨਸ਼ੇ ਤੇ ਲਗਾਤਾ ਹੈ ਚਲੋ ਇਹ ਦੇਖੋ ਜੀ ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ ਕੀ ਹੈ ਕੀ ਨਹੀਂ ਜੋ ਸਚਾਈ ਹੈ ਉਹ ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਸਾਰੇ ਤੇ ਕਿਸੇ ਖਾਸ ਕੋਈ ਪਛਤਾ ਕੀਤਾ ਗਿਆ ਬਿਲਕੁਲ ਜੀ ਦਰਜ ਕੀਤਾ ਅਮਰ ਮਸੀਤ ਤੇ ਉਹਦੀ ਘਰ ਵਾਲੀ ਜਿਹੜੀ ਹੈਗੀਆ ਜਿਹੜੀ ਲੇਡੀਜ਼ ਕੁੱਟ ਰਹੀਏ ਲੇਡੀਜ਼ ਨੂੰ ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਹੈ